D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਟਾਈਮ ਅਸੀਂ ਪਹੁੰਚੇ ਹਾਂ ਦਗਾਲ ਦੇ ਖੇਤਾਂ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਹਲਕਾ ਸ਼ੁਤਰਾਣਾ ਦੇ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਦਗਾਲ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇਹ ਨਜਾਇਜ਼ ਮਾਈਨਿੰਗ ਐਕਸਪ੍ਰੈਸਵੇ ਰੋਡ ਵਾਲੇ ਕਰ ਰਹੇ ਨੇ। ਤੁਹਾਡੇ ਸਾਹਮਣੇ ਹੈ, ਇਹ ਘੱਟੋ ਘੱਟ ਤੀਹ ਤੀਹ ਫੁੱਟ ਦੇ ਕਰੀਬ ਮਿੱਟੀ, ਪੱਚੀ ਤੀਹ ਫੁੱਟ ਦੇ ਕਰੀਬ ਇੱਕਦਮੇ ਮਿੱਟੀ ਇਹ ਚੱਕ ਰਹੇ ਨੇ। ਤੇ ਇੱਥੇ ਇਹਨਾਂ ਦੇ ਓਵਰਲੋਡ ਟਿੱਪਰ ਨੇ ਜਿਹੜੇ ਸੱਠ ਸੱਠ ਸੱਤਰ ਸੱਤਰ ਟਨ ਵਜਨ ਪਾ ਕੇ ਲੰਘਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਮਨਜ਼ੂਰੀ ਹੈ ਜਿਹੜੀ ਉਹ ਸਿਰਫ ਦੋ ਮੀਟਰ ਦੀ ਹੁੰਦੀ ਹੈ ਕੰਪਨੀ ਕੋਲ। ਦੋ ਮੀਟਰ ਸਾਢੇ ਛੇ ਫੁੱਟ ਤੋਂ ਵੱਧ ਮਿੱਟੀ ਇਹ ਨਹੀਂ ਚੱਕ ਸਕਦੇ। ਤੇ ਇਸ ਟਾਈਮ ਇੱਥੇ ਪੱਚੀ ਤੋਂ ਤੀਹ ਫੁੱਟ ਮਿੱਟੀ ਇੱਥੋਂ ਚੱਕੀ ਗਈ ਹੈ। ਪ੍ਰਸ਼ਾਸਨ ਹੈ ਜਿਹੜਾ ਕੁੰਭਕਰਨੀ ਨੀਂਦ ਸੁ- ਸੁੱਤਾ ਹੈ। ਫੋਨ ਲਾਉਂਦੇ ਹਾਂ ਮਾਈਨਿੰਗ ਵਾਲਿਆਂ ਨੂੰ, ਕਈ ਵਾਰੀ ਫੋਨ ਵੀ ਨਹੀਂ ਚੱਕਦੇ। ਤੁਹਾਡੇ ਸਾਹਮਣੇ ਹੈ, ਤਨਖਾਹਾਂ ਕਾਹਦੀਆਂ ਲੈਂਦੇ ਨੇ, ਇਹ ਵੀ ਇੱਕ ਸਵਾਲ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਮੁਲਾਜ਼ਮਾਂ ਨੂੰ, ਜਿਨ੍ਹਾਂ ਨੂੰ ਜਿਹੜੇ ਸਾਡੇ ਟੈਕਸ ਦੀ ਵਿੱਚੋਂ ਤਨਖਾਹਾਂ ਲੈਂਦੇ ਨੇ, ਇਹਨਾਂ ਨੂੰ ਸਤਰਕ ਕੀਤਾ ਜਾਵੇ ਤੇ ਇਹਨਾਂ ਨੂੰ ਕਿਹਾ ਜਾਵੇ ਕਿ ਹਰ ਜ਼ੀਰੋ ਗਰਾਊਂਡ ਤੇ ਪਹੁੰਚ ਕੇ ਇਹਨਾਂ ਦੇ ਨੱਥ ਪਾਈ ਜਾਵੇ ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਨੇ। ਮੋਟਾ, ਬਹੁਤ ਮੋਟਾ ਇਹ ਚੂਨਾ ਲਾ ਰਹੇ ਨੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ। ਜਿਹੜਾ ਮਿੱਟੀ ਦਾ ਖਰਚਾ ਭਰਨਾ ਪੈਂਦਾ, ਉਹ ਬਹੁਤ ਮੋਟਾ ਚੂਨਾ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਲੱਗ ਰਿਹਾ ਹੈ। ਇਹ ਖਜ਼ਾਨਾ ਅ, ਖਜ਼ਾਨੇ ਨੂੰ ਚੂਨਾ ਲਾ ਰਹੇ ਨੇ ਐਕਸਪ੍ਰੈਸਵੇ ਰੋਡ ਦੇ ਜਿਹੜੇ ਜਿਹੜਾ ਸਟਾਫ ਹੈ, ਜਿਹੜੇ ਉੱਥੇ ਮੈਨੇਜਰ ਨੇ, ਜਿਹੜੇ ਵੀ ਉੱਥੇ ਜ਼ਿੰਮੇਦਾਰ ਅਫਸਰ ਨੇ, ਉਹ ਉਹ ਇਸ ਅ, ਖਜ਼ਾਨੇ ਨੂੰ, ਪੰਜਾਬ ਸਰਕਾਰ ਦੇ ਨੂੰ ਮੋਟਾ ਚੂਨਾ ਲਾ ਰਹੇ ਨੇ। ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹਨਾਂ ਦੇ ਨੱਥ ਪਾਈ ਜਾਵੇ। ਨੀਚੋਂ ਰੇਤਾ ਚੱਕ ਕੇ ਇਹਨਾਂ ਨੇ ਪਾਂਡੋ ਕੱਢਤੀ ਨੀਚੋਂ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾਉਂਦੇ ਆ ਇਹ।
ਇਹ ਨਹੀਂ ਡੂੰਘੀ ਚੱਕਣੀ ਦੀ ਹੋਰ ਹਲੇ ਆ ਦੇਖ, ਚਾਰ ਪੰਜ ਫੁੱਟ ਉੱਚੀ ਪਈ ਆ ਇਹ।
ਨਵਲਟੀ ਵਾਲਿਆਂ ਦਾ ਇਹ ਖੇਤ ਹੈ ਤੇ ਇਹ ਦੇਖ ਸਕਦੇ ਹੋ ਤੁਸੀਂ ਟੱਕਰ ਹੈ ਜਿਹੜੀ ਸਾਹਮਣੇ ਘੱਟੋ ਘੱਟ ਪੱਚੀ ਫੁੱਟ ਤੋਂ ਤੀਹ ਫੁੱਟ ਤੱਕ ਦੀ ਇਹ ਮਿੱਟੀ ਇੱਕਦਮ ਇਹਨਾਂ ਨੇ ਚੱਕਤੀ। ਤੀਹ ਫੁੱਟ ਦੇ ਕਰੀਬ ਇੱਕਦਮ ਮਿੱਟੀ ਚੱਕਤੀ, ਪੱਚੀ ਤੋਂ ਤੀਹ ਫੁੱਟ ਹੋਊਗੀ ਇਹ, ਫੀਤਾ ਤਾਂ ਮਾਰਿਆ ਨਹੀਂ।
ਜਦ ਕਿ ਇਹਨਾਂ ਨੂੰ ਮਨਜ਼ੂਰੀ ਜਿਹੜੀ ਕੰਪਨੀ ਨੂੰ ਮਿਲਦੀ ਆ ਉਹ ਦੋ ਮੀਟਰ ਦੀ, ਯਾਨੀ ਕਿ ਸਾਢੇ ਛੇ ਫੁੱਟ ਦੀ ਮਨਜ਼ੂਰੀ ਮਿਲਦੀ ਆ। ਜਿਹੜੀ ਨਜਾਇਜ਼ ਮਾਈਨਿੰਗ ਹੈ ਸਾਢੇ ਛੇ ਤੋਂ ਬਾਅਦ, ਉਹ ਵੀ ਪਤਾ ਨਹੀਂ ਮਨਜ਼ੂਰੀ ਹੈ, ਪਤਾ ਨਹੀਂ ਨਾ ਹੈ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਕਿ ਇਹਨਾਂ ਨੇ ਇਸ ਖੇਤ ਦੇ ਵਿੱਚ ਮਨਜ਼ੂਰੀ ਲਈ ਵੀ ਹੈ ਜਾਂ ਨਾ ਲਈ ਹੈ, ਤੇ ਇਹ ਇੱਕ ਜਾਂਚ ਦਾ ਵਿਸ਼ਾ ਹੈ। ਪਰ ਜੇ ਮਨਜ਼ੂਰੀ ਲਈ ਹੈ ਤਾਂ ਫਿਰ ਵੀ ਸਾਢੇ ਛੇ ਫੁੱਟ ਮਿੱਟੀ ਛੱਡ ਕੇ ਉਸ ਤੋਂ ਬਾਅਦ ਕਿੰਨੀ ਨਜਾਇਜ਼ ਮਾਈਨਿੰਗ ਕਰ ਲਈ, ਉਹ ਇਹ ਮਾਈਨਿੰਗ ਅਫਸਰ ਆ ਕੇ ਦੇਖਣ, ਇੱਥੇ ਚੈੱਕ ਕਰਨ। ਮੌਜੂਦਾ ਟੱਕ ਹੈ ਜਿਹੜਾ ਇੱਥੇ ਜ਼ੀਰੋ ਗਰਾਊਂਡ ਲੈਵਲ ਦੇ ਉੱਤੇ ਪਹੁੰਚ ਕੇ ਮਾਈਨਿੰਗ ਵਾਲੇ ਚੈੱਕ ਕਰਨ ਕਿ ਇਹਨਾਂ ਨੇ ਨਜਾਇਜ਼ ਮਿੱਟੀ ਹੈ ਜਿਹੜੀ ਸਰਕਾਰ ਦੇ ਖਜ਼ਾਨੇ ਨੂੰ ਕਿੰਨਾ ਚੂਨਾ ਲਾਇਆ। ਗੱਲ ਕਰਾਂਗੇ ਇੱਥੇ ਜੀ, ਤੁਹਾਨੂੰ ਮਿਲਾਂਗੇ ਨਵੀਂ ਅਪਡੇਟ ਦੇ ਨਾਲ, ਜੁੜੇ ਰਹੋ D eleven news Punjab ਦੇ ਨਾਲ। ਪੋਕਲੈਨ ਖੜੀ ਹੈ ਜਿਹੜੀ, ਇਸ ਪੋਕਲੈਨ ਨਾਲ ਇਹ ਖੇਤ ਕੱਟਿਆ ਪੱਟਿਆ ਗਿਆ। ਇੱਕ ਇੱਕ ਮਸ਼ੀਨ ਲੈ ਕੇ ਭੱਜ ਗਏ ਇੱਥੋਂ ਇਹ ਜਿਹੜੇ ਮਿੱਟੀ ਪੱਟਣ ਵਾਲੇ ਸੀ। ਇੱਕ ਮਸ਼ੀਨ ਇੱਥੇ ਇੱਕ ਮਕਾਨ ਵਾਲਿਆਂ ਨੇ ਰੋਕੀ ਹੈ ਜਿਨ੍ਹਾਂ ਦਾ ਮਕਾਨ ਪਾਟ ਗਿਆ। ਇਹਦੇ ਉੱਤੇ ਕੋਈ ਨੰਬਰ ਵੀ ਨਹੀਂ ਚਮਕ ਰਿਹਾ। ਇਹ ਦੋ ਗੱਡੀਆਂ ਨੇ। ਅਕਸਰ ਹੀ ਇਹ ਜਿਹੜੇ ਗੱਡੀਆਂ ਵਾਲੇ ਨੇ ਆਪਦੇ ਨੰਬਰ ਨੇ ਜਿਹੜੇ ਮਿਟਾ ਕੇ ਰੱਖਦੇ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਗੱਡੀਆਂ ਦੇ ਉੱਤੇ ਸਾਫ਼ ਨੰਬਰ ਨਹੀਂ ਦਿਖਾਈ ਦੇਣਗੇ। ਇਹ ਨੰਬਰ ਪਲੇਟ ਹੈ ਜਿਹੜੀ ਉਹ ਪਾੜੀ ਪਈ ਹੈ। ਇਸੇ ਤਰ੍ਹਾਂ ਇਸ ਗੱਡੀ ਦੀ ਵੀ ਨੰਬਰ ਪਲੇਟ ਹੈ ਜਿਹੜੀ ਰਾਜਸਥਾਨ ਦੀ ਗੱਡੀ ਹੈ ਇਹ, ਇਹਦੀ ਵੀ ਨੰਬਰ ਪਲੇਟ ਮਿਟਾਈ ਪਈ ਹੈ। ਮੂਹਰੇ ਦੇਖ ਸਕਦੇ ਹੋ ਤੁਸੀਂ, ਗੱਡੀ ਦਾ ਨੰਬਰ ਵੀ ਹੈਗਾ H R four six F one nine five eight. ਇਸੇ ਤਰ੍ਹਾਂ ਇਸ ਗੱਡੀ ਦੇ ਵੀ ਮੂਹਰੇ ਨੰਬਰ ਹੈਗਾ R J zero seven G F zero nine seven three. ਕਿਸ ਦੀਆਂ ਗੱਡੀਆਂ ਨੇ ਇਹ? ਕੋਈ ਕੰਪਨੀ ਦਾ ਨਾਂ ਨਹੀਂ ਲਿਖਿਆ, ਮਸ਼ੀਨ ਤੇ ਕੋਈ ਨੰਬਰ ਪਲੇਟ ਨਹੀਂ ਹੈ। ਤੇ ਪੂਰੇ ਪੰਜਾਬ ਦੇ ਵਿੱਚ ਐਦਾਂ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਇਸ ਦੇ ਉੱਤੇ ਮਾਈਨਿੰਗ ਵਿਭਾਗ ਹੈ ਜਿਹੜਾ ਉਹ ਪੂਰਨ ਤੌਰ ਤੇ ਇਹਨਾਂ ਤੇ ਸਕੰਜਾ ਜਿਹੜਾ ਨਹੀਂ ਕੱਸ ਰਿਹਾ।